ਦੋਸਤੋ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਸੀਐਮ ਮਾਨ ਵੱਲੋਂ 13 ਜ਼ੀਰੋ ਦਾ ਐਲਾਨ ਕੀਤਾ ਗਿਆ ਸੀ ਪਰ ਕਿਤੇ ਨਾ ਕਿਤੇ ਪੰਜਾਬ ਵਿੱਚ ਉਹਨਾਂ ਨੂੰ ਇੱਕ ਕਰਾਰੀ ਹਾਰ ਦਾ ਸਾਹਮਣਾ ਕਰਨਾ ਪਿਆ ਹੈ ਤੇ ਹੁਣ ਜਿਸ ਤੋਂ ਬਾਅਦ ਸੀਐਮ ਭਗਵੰਤ ਮਾਨ ਨੇ ਨਸ਼ਿਆਂ ਵਿਰੁੱਧ ਸਖਤੀ ਕਰ ਦਿੱਤੀ ਗਈ ਹੈ ਤੇ ਨਸ਼ਿਆਂ ਵਿਰੁੱਧ ਚੱਲ ਰਹੀ ਜੰਗ ਦੌਰਾਨ ਪੁਲਿਸ ਨੇ ਇੱਕ ਹੋਰ ਨਸ਼ਾ ਤਸਕਰ ਨੂੰ ਕਾਬੂ ਕੀਤਾ ਹੈ ਤਾਂ ਦੱਸ ਦਈਏ ਦੋਸਤੋ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਹਦਾਇਤਾਂ ਤੇ ਪੰਜਾਬ ਪੁਲਿਸ ਨੇ ਪਾਕਿਸਤਾਨ ਸਥਿਤ ਤਸਕਰਾਂ ਵੱਲੋਂ ਚਲਾਏ ਜਾ ਰਹੇ ਵੱਖ-ਵੱਖ ਸਰਹੱਦ ਪਾਰੋਂ ਨਸ਼ਾ ਤਸਕਰੀ ਕਰਨ ਵਾਲੇ ਗਿਰੋਹ ਦਾ ਪਰਦਾਫਾਸ਼ ਕੀਤਾ ਹੈ ਪੁਲਿਸ ਨੇ ਤਿੰਨ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕਬਜ਼ੇ ਵਿੱਚੋਂ 9.2 ਕਿਲੋ ਹੈਰੋਇਨ ਬਰਾਮਦ ਕੀਤੀ ਹੈ। ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਰਣਜੀਤ ਸਿੰਘ ਢਿੱਲੋਂ ਨੇ ਦੱਸਿਆ ਹੈ ਕਿ ਭਰੋਸੇਮੰਦ ਸੂਚਨਾਵਾਂ ਦੇ ਆਧਾਰ 'ਤੇ ADCP ਸਿਟੀ 2 ਅਬਿਨਿਊ ਰਾਣਾ ਦੀ ਅਗਵਾਈ ਹੇਠ ਥਾਣਾ 68 ਦੀ ਪੁਲਿਸ ਨੇ ਰਾਂਸਾਸੀ ਇਲਾਕੇ ਦੇ ਸੇਵਾ ਇਨਕਲੇਵ ਤੋਂ ਦੋ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਹੈ ਅਤੇ ਉਹਨਾਂ ਦੇ ਕਬਜ਼ੇ ਵਿੱਚੋਂ 8.2 ਕਿਲੋ ਹੈਰੋਇਨ ਬਰਾਮਦ ਕੀਤੀ ਹੈ। ਅਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਦੋਸਤੋ ਫੜੇ ਗਏ ਤਸਕਰਾਂ ਦੀ ਪਛਾਣ ਬਜਿੱਤਰ ਸਿੰਘ ਪਿੰਡ ਵਾਸੀ ਉਠਾਲ ਜ਼ਿਲ੍ਹਾ ਅੰਮ੍ਰਿਤਸਰ ਅਤੇ ਸਨੀ ਵਾਸੀ ਗੁਰੂ ਕੀ ਵਡਾਲੀ 6:00 ਵਜੇ ਹੋਈ ਹੈ ਪੁਲਿਸ ਟੀਮਾਂ ਨੇ 8.2 ਕਿਲੋ ਹੀਰਨ ਬਰਾਮਦ ਕਰਨ ਤੋਂ ਇਲਾਵਾ 95000 ਦੀ ਡਰੱਗ ਮਨੀ ਅਤੇ ਇੱਕ ਇਲੈਕਟ੍ਰੋਨਿਕ ਤੋਲਣ ਵਾਲੀ ਮਸ਼ੀਨ ਬਰਾਮਦ ਕੀਤੀ ਹੈ ਅਤੇ ਉਸ ਦੀ ਸਵਿਫਟ ਕਾਰ ਵੀ ਜ਼ਬਤ ਕੀਤੀ ਗਈ ਹੈ ਕਮਿਸ਼ਨਰੇਟ ਅੰਮ੍ਰਿਤਸਰ ਦੀ ਟੀਮ ਨੇ ਆਪਣੀ ਨਸ਼ੇ ਵਿਰੋਧ ਚਲਾਈ ਮੁਹਿੰਮ ਤੇ ਨਸ਼ਾ ਨੂੰ ਖਤਮ ਕਰਨ ਦੀ ਵਚਨਬੱਧਤਾ ਨੂੰ ਲੈ ਕੇ ਕੱਲ ਸ਼੍ਰੀ ਹਮਨਿਊ ਰਾਣਾ ਐਸਪੀ ਸਿਟੀ ਤੋਂ ਉਹਨਾਂ ਦੀ ਅਗਵਾਈ ਵਿੱਚ ਡੀਐਸਪੀ ਐਨਡੀਪੀਐਸ ਸ਼੍ਰੀ ਭੱਲਾ ਜੀ ਐਸਐਚਓ ਰਣਜੀਤ ਐਵੇਨਿਊ ਐਂਡ ਐਸਐਚਓ ਸ਼ਾਟਾ ਇਹਨਾਂ ਦੀ ਟੀਮ ਨੇ ਇਹਨਾਂ ਨੂੰ ਮਿਲੀ ਸੂਚਨਾ ਦੇ ਆਧਾਰ ਤੇ 8 ਕਿਲੋ 200 ਗ੍ਰਾਮ ਹੀਰੋਇਨ ਇੱਕ ਕੇਸ ਦੇ ਵਿੱਚ ਸ਼ਾਟੇ ਵਿੱਚ ਜਿਸ ਵਿੱਚ ਦੋ ਵਿਅਕਤੀ ਸੰਨੀ ਵਾਸੀ ਗੁਰੂ ਕੀ ਬਡਾਲੀ ਰੋਡ ਛੇਟਾ ਤੇ ਦੂਸਰਾ ਬਚਿੱਤਰ ਸਿੰਘ ਵਾਸੀ ਘਰਿੰਡਾ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਨੂੰ 8 ਕਿਲੋ 200 ਗ੍ਰਾਮ ਹੀਰੋਇਨ ਬਰਾਮਦ ਕੀਤੀ ਆ ਇਸੇ ਤਰ੍ਹਾਂ 1 ਕਿਲੋ ਹੀਰੋਇਨ ਇੱਕ ਹੋਰ ਵਿਅਕਤੀ ਅਮਨਦੀਪ ਅਮਨਦੀਪ ਪਾਸੋਂ ਗ੍ਰਿਫਤਾਰ ਕੀਤੀ ਆ ਜਿਹਦਾ ਮੁਕੱਦਮਾ ਨਾ ਰਣਜੀਤ ਦੇ ਵਿੱਚ ਦਰਜ ਹੋਇਆ ਇਹ ਸਾਰੀ ਟੀਮ ਨੇ ਇਹਨਾਂ ਨੂੰ ਮਿਲੀ ਸੂਚਨਾ ਅਨੁਸਾਰ ਇਹਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਟੋਟਲ 9 ਕਿਲੋ 200 ਗ੍ਰਾਮ ਹੀਰੋਇਨ ਬਰਾਮਦ ਕੀਤੀ ਆ ਇਹ 8 ਕਿਲੋ ਵਾਲੇ ਜਿਹੜੇ ਦੋਨੇ ਵਿਅਕਤੀ ਸੀ ਇਹਨਾਂ ਚੋਂ ਇੱਕ ਬੰਦੇ ਦਾ ਪਿਛੋਕੜ ਅਜਿਹਾ ਤੇ ਤਿੰਨ ਕ੍ਰਿਮੀਨਲ ਐਨਡੀਪੀਐਸ ਦੇ ਪਰਚੇ ਸੀ ਤੇ ਉਹ ਆਪਣੇ ਕੇਸ ਸਾਹਿਬ ਤੋਂ ਭਗੌੜਾ ਸੀ ਇਸੇ ਤਰ੍ਹਾਂ ਜਿਹੜਾ ਦੂਸਰਾ ਬਚਿੱਤਰ ਸਿੰਘ ਬੰਦਾ ਹੈਗਾ 8 ਕਿਲੋ ਵਾਲੀ ਰਿਕਵਰੀ ਦੇ ਵਿੱਚ ਵਾਸੀ ਕਰਨਡਾ ਉਹ 2001 ਦਾ ਕਤਲ ਕੇਸ ਵਿੱਚ ਲੋੜੀਂਦਾ ਪਗੋੜਾ ਸੀ ਫੀਓ ਸੀ ਉਹਨੂੰ ਗ੍ਰਿਫਤਾਰ ਕਰਕੇ ਪੁਲਿਸ ਨੇ ਬੜੀ ਮੁਸਤੈਦੀ ਨਾਲ ਇਹ ਸਾਰੀ ਰਿਕਵਰੀ ਕਰਕੇ ਨਸ਼ਿਆਂ ਦੇ ਵਿਰੁੱਧ ਬਹੁਤ ਵਧੀਆ ਇੱਕ ਕਾਮਯਾਬੀ ਹਾਸਲ ਹੋਈ ਹੈ ਇਹ ਪੱਟੀ ਮਾਰਦਾ ਜਿੱਥੋਂ ਲੈ ਕੇ ਉਹਦੇ ਸਟੇਜ ਦੀ ਪੱਟੀ ਕਿੱਥੇ ਨਾਲ ਇਹ ਪਾਕਿਸਤਾਨ ਤੋਂ ਡਰੋਨ ਦੇ ਰਾਹੀਂ ਉਧਰੋਂ ਮੰਗਵਾਈ ਆ ਤੇ ਗਾਂ ਇੱਥੇ ਆਪਣੇ ਇਲਾਕਿਆਂ ਦੇ ਵਿੱਚ ਇਹ ਸਪਲਾਈ ਕਰਦੇ ਸੀ ਇਹਨਾਂ ਤੋਂ ਇੱਕ ਕੰਡਾ ਤੇ ਕੁਝ ਹੋਰ ਜਿਹੜੇ ਇਹਨਾਂ ਤੋਂ ਹੈਗੇ ਆ ਉਹ ਵੀ ਸਮਗਰੀ ਮਿਲੀ ਆ ਜਿਹਦੇ ਨਾਲ ਇਹ ਗਾਂ ਵੇਚਦੇ ਸੀ ਸਰ ਇੱਕ ਡਰਗ ਮਨੀ ਜਿਸਨੇ ਵੇਚਿਆ ਕਿ ਉਹ ਕਿੰਨੀ ਹੈ ਡਰਗ ਮਨੀ ਇਹ ਚਾਰਵੇਂ ਜੀ ਇਹਨਾਂ ਨੇ ਇੱਕ ਬਿਜ਼ਨਸ ਦਾ ਵੇਚੂ ਕੇ ਸੀ ਉਹ ਡਰਗ ਮਨੀ 95000 ਆ ਇਹਨਾਂ ਕੋਲੇ ਉਹ ਡਰਗ ਮਨੀ ਮਿਲੀ ਆ ਉਹ ਕਿਸੇ ਤੋਂ ਪਹਿਲਾਂ ਇਹਨੇ ਮਾੜੀ ਮੋਢੀ ਹੋਰ ਦਿੱਤੀ ਹੋਣੀ ਆ ਉਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆਂ ਨਹੀਂ ਐ ਐ ਐਜ਼ ਆਫ ਨਾਓ ਵਾ ਜਿਹੜੀ ਇਹਨਾਂ ਦੀ ਉਸ ਡਿਟੇਲ ਦੀ ਇਨਵੈਸਟੀਗੇਸ਼ਨ ਕਰਨੀ ਬਾਕੀ ਆ ਪਰ ਜਿਹੜੇ ਬਾਕੀ ਦੇ ਦੂਸਰੇ ਕੇਸ ਸੀ ਉਹਨਾਂ ਨਾਲ ਜਿਹੜੇ ਪਹਿਲਾਂ ਸਾਡੇ ਸਾਡੇ ਹੁੰਦੇ ਮੇਰੇ ਹੁੰਦੇ ਰਿਕਵਰੀਆਂ ਹੋਈਆਂ ਉਹਨਾਂ ਨਾਲ ਇਹਨਾਂ ਦਾ ਕੋਈ ਕਨੈਕਟ ਨਹੀਂ ਇੰਡੀਪੈਂਡੈਂਟ ਇਹਨਾਂ ਦਾ ਆਪਣਾ ਕੰਮ ਸੀ ਆਲ ਆਫ ਸਟਨ ਸਰ ਜਿਹੜੀਆਂ ਪੁਛੇ ਤੁਸੀਂ ਡਰਾਈਵ ਸ਼ੁਰੂ ਕੀਤੀ ਜਦੋਂ ਤੱਕ ਤੁਸੀਂ ਚਾਰਜ ਲੈ ਆਇਆ ਇੱਕ ਹੈ ਰੋਇਨ ਜਿਹੜੀਆਂ ਲਗਾਤਾਰ ਉਹਨਾਂ ਕੀਤੀ ਜਾ ਰਹੀਆਂ ਇਹਨਾਂ ਦੀ ਬੇਸਰ ਹਮੇਸ਼ਾ ਇਹ ਹੁੰਦਾ ਕਿ ਜਦੋਂ ਉਹ ਰਿਕਵਰੀ ਸੀ ਪਾਤਾ ਵੱਡੀਆਂ ਮੱਛੀਆਂ ਆ ਮੁਨਾਵਲ ਕਰਵਾਈ ਜਿਹੜੀ ਨਹੀਂ ਕਿ ਛੋਟੇ ਜਿਹੇ ਤਸਕਰਾਂ ਉਪੜੇ ਜਾਂਦੇ ਨੇ ਹੁਣ ਕੀ ਪੁਲਿਸ ਦਾ ਫੋਕਸ ਕਿਸ ਪਾਸੇ ਆ ਉਹਨਾਂ ਨੂੰ ਵੀ ਇੱਕ ਰਿਪੋਰਟ ਲੇਟ ਕਰਨਾ ਉਹ ਕਾਸਟ ਮੜ ਗਿਆ ਮਸ਼ੀਨ ਬਣਨ ਕਿਸ ਮੱਦੇ ਤੋਂ ਡੱਪਲਾ ਚੱਲਦਾ ਸਾਡਾ ਮੇਨ ਜਿਹੜਾ ਸਾਡਾ ਫੋਕਸ ਆ ਹਮੇਸ਼ਾ ਜਿਹੜੇ ਬਿਗ ਸਮਗਲਸ ਤੇ ਆ ਜਿਹੜੇ ਗਵਾਂਢੀ ਮੁਲਕ ਦੇ ਨਾਲ ਲਿੰਕ ਰੱਖ ਕੇ ਨਸ਼ਿਆਂ ਦੀ ਜਿਹੜੀ ਤਸਕਰੀ ਕਰਦੇ ਆ ਸਾਡਾ ਮੇਨ ਜਿਹੜਾ ਉਹਨਾਂ ਤੇ ਹੁੰਦਾ ਉਹ ਤੋਂ ਬਾਅਦ ਗਾਂ ਜਿਹੜੇ ਉਹਨਾਂ ਦੇ ਗਾਂ ਇੱਥੋਂ ਦੇ ਪੈਡਲਰਸ ਨੇ ਪੈਡਲਰਸ ਨਾਲ ਵੀ ਨਹੀਂ ਕਰਦੇ ਪਰੰਤੂ ਜਿਹੜੇ ਕੁਝ ਬੰਦੇ ਜਿਹੜੇ ਨਸ਼ਿਆਂ ਦੇ ਸ਼ਿਕਾਰ ਹੋ ਜਾਂਦੇ ਨੇ ਉਹ ਨਸ਼ਿਆਂ ਦੇ ਸ਼িকার ਦੀ ਮੁੜ ਕੇ ਪੂਰਤੀ ਕਰਨ ਦੇ ਲਈ ਉਹ ਵੀ ਗਾਂ ਪੈਡਲ ਬਣ ਜਾਂਦੇ ਨੇ ਥੋੜੀ ਥੋੜੀ ਗਾਂ ਵੇਚ ਕੇ ਆਪਣਾ ਖਰਚਾ ਕੱਢਣ ਹੀ ਲੱਗ ਜਾਂਦੇ ਨੇ ਉਹਨਾਂ ਪ੍ਰਤੀ ਅਸੀਂ ਮਤਲਬ ਲਾਸਟ ਦੇ ਜਿਹੜਾ ਵੀ ਕੋਈ ਉਹਨਾਂ ਤੋਂ ਕੋਈ ਕਿਸੇ ਤਰੀਕੇ ਨਾਲ ਆਪ ਦਾ ਇਲਾਜ ਕਰਕੇ ਵਾਪਸ ਮੁੱਖ ਧਾਰਾ ਚ ਜਾਉਣਾ ਮੰਗਦਾ ਉਹਨੂੰ ਅਸੀਂ ਸਪੋਰਟ ਕਰਦੇ ਆ ਉਹਦੇ ਪ੍ਰਤੀ ਸਾਡਾ ਰਵਈਆ ਜਿਹੜਾ ਠੀਕ ਹੁੰਦਾ ਪਰੰਤੂ ਜਿਹੜੇ ਮੇਨ ਬੰਦੇ ਨੇ ਜਿਹੜੇ 빅 ਫਿਸ਼ਸ ਹੈਗੇ ਨੇ ਜਾਂ ਜਿਹੜੇ ਇਹਨਾਂ ਨੂੰ ਫਾਈਨਾਂਸਸ ਕਰਦੇ ਨੇ ਉਹਨਾਂ ਦੇ ਬਾਰੇ ਪੁਲਿਸ ਕੋਲੋਂ ਪੂਰੀ ਸ਼ਕਤੀ ਹੈ ਇਸ ਵੰਤ ਇਹ ਸਾਰੇ ਜਿਹੜੇ ਜਾਣਦੇ ਨੇ ਕਿ ਜਦੋਂ ਇਹਨਾਂ ਦੇ ਸੈਂਪਲ ਚੈੱਕ ਕੀਤੇ ਜਾਂਦੇ ਨੇ ਉਹਦਾ ਪਰਮਿਸ਼ਨ ਪ੍ਰੋਸੈਸ ਕਿਹੜਾ ਵਾ ਨੂੰ ਬੋਲਉਂਦਾ ਨੇ ਕਿ ਉਹ ਵੀ ਕਿਤੇ ਨਾ ਕਿਤੇ ਬਾਅਦ ਦੇ ਵਿੱਚ ਜਾ ਕੇ ਕੋਈ ਜਾਂਦੇ ਜਮਾਨਤ ਕਰਾ ਕੇ ਫਿਰ ਨੂੰ ਕਰ ਦਿੰਦੇ ਨੇ ਜਾਂ ਪਰਮਿਸ਼ਨ ਹੀ ਨਾ ਦੀ ਉਹ ਤੋਂ ਨਹੀਂ ਬਗੋਂ ਪੁਲਿਸ ਦਾ ਕੰਮ ਅਸਲੀ ਤੇ ਦੁਸਰਾਂ ਕੰਮ ਲਗਾਤਾਰ ਇੱਕ ਦਸਤਰ ਫੜਿਆ ਰਹੇ ਹਨ ਦੁਸਰੇ ਮਨਾਂ ਜਾਂਚ ਚੱਲਦੀ ਆ ਉੱਤੇ ਜਾ ਕੇ ਸਰ ਮੇਰੀ ਪੱਕੀ ਸਜ਼ਾ ਮਿਲ ਜੇ ਉਸ ਬਾਅਦ ਨੇ ਕਿਹੜਾ ਤਾਂ ਫੋਲੋਅ-ਅਪ ਕੇ ਸੁਣਨਾ ਕੀਤਾ ਜਾਈਏ ਸਾਡੇ ਕੇਸ ਸਮੇਂ ਸਿਰ ਅਦਾਲਤ ਚ ਦੇ ਕੇ ਮੁੜ ਕੇ ਗਵਾਹਾਂ ਦੇ ਨਾਲ ਉਹਨਾਂ ਦੇ ਪੈਰਵਾਹੀ ਕਰਕੇ ਸਮੇਂ ਸਰ ਗਵਾਹੀਆਂ ਦੇ ਕੇ ਅਸੀਂ ਐਂਡ ਤੋਂ ਲੌਜੀਕਲ ਐਂਡ ਤੱਕ ਲੈ ਕੇ ਜਾਣ ਦਾ ਜਿਹੜਾ ਸਾਡੀ ਐ ਜੀ ਡੀ ਪੁਲਿਸ ਆਫੀਸਰ ਦਾ ਉਹ ਵਜਨ ਬੁਲਗੇ ਰਹਿੰਦੇ ਨੇ ਤੇ ਇਸ ਕੰਮ ਨੂੰ ਕਰਦੇ ਨੇ ਤੇ ਕਨਵੈਕਸ਼ਨ ਜਿਹੜਾ ਪੰਜਾਬ ਦਾ ਹੈਗਾ ਖਾਸ ਕਰਕੇ ਐਂਡੀ ਪੀ ਐਸ ਦਾ ਹੈਗਾ ਬਾਕੀ ਸਾਰੇ ਸੂਬਿਆਂ ਨਾਲੋਂ ਸਭ ਤੋਂ ਵੱਧ ਹੈਗਾ ਸਰ ਜੀ 8 ਤੋਂ ਖੜੀ ਆ ਇਸ ਤੋਂ ਬੜੀ ਕਿੰਨੀ ਪੁਰਾਣੀ ਨਕਹਵਾਹੀ ਪਈ ਸੀ ਇਹਨਾਂ ਦੀ ਕਿੰਨੀ ਗੜੀ ਇਹਦੀ ਡਿਟੇਲ ਇੰਟਰੋਗੇਸ਼ਨਸ ਐਂਡ ਇਨਵੈਸਟੀਗੇਸ਼ਨ ਚੱਲ ਰਹੀਆਂ ਨੇ ਇਹਨਾਂ ਨੂੰ ਹੁਣੇ ਰੀਸੈਂਟਲੀ ਹੁਣ ਅਦਾਲਤ 'ਚ ਪੇਸ਼ ਕਰਨਾ ਉਹ ਪੇਸ਼ ਕਰਕੇ ਡਿਟੇਲ ਦੇ ਵਿੱਚ ਸਾਰੀ ਜਿਹੜੀ ਬਰੀਕੀ ਨਾਲ ਇਨਵੈਸਟੀਗੇਸ਼ਨ ਨਾਲ ਦੀ ਮੰਗ ਦਰਾਸੀ ਕਰਾਂਗੇ। ਆਪ ਵੀ ਨਹੀਂ ਲੱਗੀ। ਹਾਂ, ਇਹ ਤੋਂ ਪਹਿਲਾਂ ਸਾਨੂੰ ਇਹਦੀ ਕੋਈ ਪੁਸ਼ਟੀ ਨਹੀਂ ਆਈ। ਮਾਈਕ ਫੋਨ ਨਹੀਂ ਮਿਲਿਆ। ਹਾਂਜੀ। ਮੋਬਾਈਲ ਫੋਨ ਮਿਲਿਆ। ਮਾਈਕ ਤੋਂ ਪਤਾ ਲੱਗ ਸਕਦਾ ਕਿ ਕਿੰਨੇ ਕੰਟੈਕਟ ਲਾਗੇ। ਉਹ ਉਹ ਇਨਵੈਸਟੀਗੇਸ਼ਨ ਉਹ ਨੈਚੁਰਲ ਆ ਜਿਹਦਾ ਵੀ ਜਿਹੜਾ ਵੀ ਕੋਈ ਜੇ ਤਸਕਰ ਹੁੰਦੇ ਨੇ ਉਹਨਾਂ ਦੇ ਜਿਹੜਾ ਮੋਬਾਈਲ ਫੋਨ ਆ ਉਹਨਾਂ ਦੇ ਕੰਟੈਕਟਸ ਆ, ਫਾਰਵਰਡ ਲਿੰਕੇਜ ਆ, ਬੈਕਵਰਡ ਲਿੰਕੇਜ ਆ ਉਹ ਹਮੇਸ਼ਾ ਹੀ ਅਸੀਂ ਇਨਵੈਸਟੀਗੇਸ਼ਨ ਕਰਦੇ ਨੇ। ਹਾਂਜੀ ਕੁਝ ਵੀ ਹੋ ਸਕਦਾ ਹੈ। ਟੋਨਲਰ ਹੈ ਰੁੜ ਗਿਆ ਕਿ ਕਿਸੇ ਨੇ ਉਹਨੇ ਡਿਸਟਰੋਏ ਵੀ ਕੀਤੀ ਹੈ ਲੈ ਕੋਈ। ਅਸੀਂ 31 ਕਰੀਬ 31 ਕਿਲੋ ਜਿਹੜੀ ਹੈਰੋਇਨ ਆ ਪਿਛਲੇ ਡੇਢ ਦਿਨੋਂ ਜਿਹੜੀ ਅਸੀਂ ਫੜੀ ਸੀ 2 ਮਹੀਨਿਆਂ ਦੀ ਉਹ 31 ਕਿਲੋ ਹੈਰੋਇਨ ਸੇ ਡਿਸਪੋਜ਼ ਕੀਤੀ ਸੀ। ਅਦਾਲਤ ਮਾਨਯੋਗ ਅਦਾਲਤਾਂ ਦੇ ਹੁਕਮਾਂ ਦੇ ਨਾਲ ਉਹ ਐਂਟੀ ਜਿਹੜਾ ਡਰੱਗ ਡਰਾਈਵ ਹੈਗੀ ਸੀ ਇੰਟਰਨੈਸ਼ਨਲ ਡੇ ਸੀ ਉਸ ਦਿਨ ਤੇ ਕੀਤੀ ਸੀ। ਸੱਜਣੀ 1 ਕਿਲੋ ਫੜੀ ਆ ਕਰਨ ਜਿਹਦਾ ਰਿਪੋਰਟ ਕੀਤੀ ਹੈ ਕੱਲ੍ਹ ਦਾ ਸਿਗਨ ਨੰਬਰ 2012 ਦਾ ਮਟਰਡਾ ਇਹ ਤੇ ਐਨਡੀਪੀਐਸ ਦਾ ਕੋਈ ਪਰਚਾ ਨਹੀਂ ਸੀ 2012 ਦਾ ਇਹਦੇ ਵੀ ਇੱਕ ਮਰਡਰ ਦਾ ਪਰਚਾ ਸੀ ਉਸ ਮਰਡਰ ਦੇ ਕੇਸ 'ਚ ਇਨਵੋਲਵ ਸੀਗਾ ਤੇ ਹੁਣ ਇਸ ਇਸ ਕੰਮ ਦੇ ਵਿੱਚ ਲੱਗਾ ਹੋਇਆ ਹੈ ਮਰਡਰ ਦਾ ਘਿੰਡੇ ਦਾ ਪਰਚਾ ਸੀ ਜੀ ਇਹ ਰਾਣੀਆਂ ਦਾ ਰਾਣੀਆਂ ਦੇ ਰਿਆਂ ਸਾਰੇ ਰਾਣੀਆਂ ਦਾ ਉਹਨਾਂ ਦਾ ਨਾਮ ਨਹੀਂ ਲਿਖਿਆ ਜਨਾ ਕੋਈ ਵੀ ਲੋਕ ਪੜੀ ਤਾ ਜਿਹੜੇ ਮਾਰਦੇ ਨੇ ਉਹ 호텔 ਦੇ ਨਿਯਾਨ ਨਾਲੇ ਕੋਈ ਸਾਈਟ ਐਜੋਫਨ ਆਉ ਸਾਨੂੰ ਜਿਆ ਕੋਈ ਸਟੈਬਲਿਸ਼ ਨਹੀਂ ਹੋਇਆ ਇਨਵੈਸਟੀਗੇਸ਼ਨ ਜੇ ਕਿ ਹੋਇਆ ਉਹ ਵੀ ਫਾਈਂਡ ਆਊਟ ਕਿ ਕਿ ਤੁਸੀਂ ਪਾਕਿਸਤਾਨ ਦੇ ਅਰਬਤ ਕਹਿੰਦੇ ਡਰੋਨਾਂ ਹੀ ਹੁੰਦੀ ਹੈ ਜੀ ਇਹਨਾਂ ਨੇ ਜਿਹੜੇ ਤੁਸੀਂ ਵਾਕ ਵਾਕ ਕ੍ਰਿਮੀਨਲ ਜਿਹੜੇ ਐਂਡੀ ਜਦਸ ਮਤਲਬ ਫੜਦੇ ਹੋ ਇਹਨਾਂ ਦਾ ਕਾਮਨ ਹੈ ਕਿ ਜਿਹੜਾ ਉਹ ਦੱਸਦੇ ਨੇ ਕਿ ਕੋਈ ਕਿਸੇ ਨਾਲ ਕੋਈ ਸਾਰਾ ਨਾ ਕੋਈ ਕਾਮਨ ਹੁੰਦਾ ਹੈ ਨਾ ਸਾਰਿਆਂ ਦੇ ਲਿੰਕ ਲੱਗ ਲੱਗ ਹੁੰਦੇ ਨੇ ਹਰ ਅਲੱਗ ਨਾ ਉਹ ਕਿਸੇ ਇੱਕ ਦੋ ਦਾ ਕਾਮਨ ਵੀ ਹੋ ਸਕਦਾ ਨਾਰਮਲੀ ਉਹਨਾਂ ਦੇ ਅਲੱਗ-ਅਲੱਗ ਅਲੱਗ-ਅਲੱਗ ਲਿੰਕ ਵੀ ਹੈਗੇ ਨੇ ਕੋਈ ਫਾਜ਼ਿਲਕਾ ਕੋਈ ਫਿਰੋਜ਼ਪੁਰ ਅਲੱਗ-ਅਲੱਗ ਆਪਣੇ ਇਲਾਕਿਆਂ ਦੇ ਜਿਵੇਂ-ਜਿਵੇਂ ਵੀ ਉਹਨਾਂ ਦੇ ਹੈਗੇ ਨੇ ਆਪਰੇਟ ਕਰਦੇ ਨੇ ਉਹ ਕਾਮਨ ਵੀ ਹੋ ਸਕਦੇ ਨੇ ਪਰ ਨਾਰਮਲੀ ਕਾਫੀ ਲਿੰਕ ਆ ਜਿਹੜੇ ਉਧਰ ਇਦਾਂ ਦੇ ਇਹ ਕੰਮ ਕਰਦੇ ਆ ਕਿਵੇਂ ਇਸ ਤਰ੍ਹਾਂ ਦਾ ਕਿ ਇੱਕ ਦਿਨ ਉਹਨਾਂ ਸਰ ਫੱਦ ਲਿਆ ਜੀ ਦੂਸਰੇ ਨੂੰ ਫਿਰਸਾਪੁਰ ਵੀ ਫੱਦ ਸਕਦੇ ਆ ਇਸ ਤਰ੍ਹਾਂ ਦੀ ਮਲਟੀਪਲਟੀਟੀ ਰਹਿੰਦੀ ਹੈ ਜੇ ਸਾਨੂੰ ਹੁਣ ਉਧਰ ਦੀ ਇਨੀ ਡਿਟੇਲ ਨਹੀਂ ਪਰ ਬੇਸਿਕਲੀ ਉਧਰ ਕਾਫੀ ਬੰਦੇ ਆ ਜਿਹੜੇ ਡਿਫਰੈਂਟ ਏਰੀਆ ਦੇ ਵਿੱਚ ਉਹ ਪੈਰਲਲ ਹੀ ਆ ਤਾਂ ਦੇਖਿਆ ਜਾ ਰਹਾ ਕਿ ਰੋਇਨੀ ਮੈਲੀ ਡਰੋਨ ਹੀ ਮਿਲ ਰਹੀ ਹੈ ਇਹ ਲਗਾਤੀ ਇਹਨੇ ਨਾ ਇੰਡਿਆਨ ਪ੍ਰਾਰ ਹੋ ਜਾਂਦੇ ਨੇ ਡਰੋਨ ਤੇ ਸੜ ਜਾਂਦੇ ਨੇ ਜੇਆ ਕੁਛ ਨਹੀਂ ਆਇਆ ਹੀਰੋਇਨਾਂ ਜਿਹੜੀ ਅਲਟੀਮੇਟਲੀ ਜਿਹੜੀਆਂ ਰਿਕਵਰੀਆਂ ਹੁੰਦੀਆਂ ਨੇ ਪੰਜਾਬ ਚ ਬਹੁਤ ਵੱਡੀਆਂ ਰਿਕਵਰੀਆਂ ਉਹ ਹੀ ਉਹ ਡਰੋਨ ਨਾਲ ਹੀ ਹੋਈਆਂ ਰਿਕਵਰੀਆਂ ਨੇ ਨਾ ਉਹ ਡਰੋਨ ਕਈ ਜਦੋਂ ਡਰੋਨ ਮਿਲਦਾ ਕਈ ਵਾਰੀ ਰਿਕਵਰੀਆਂ ਜਿਹੜੀਆਂ ਪਹਿਲਾਂ ਹੋ ਗਈਆਂ ਹੁੰਦੀਆਂ ਜਾਂ ਕੋ ਹੋਰ ਆ ਤੇ ਡਰੋਨ ਆ ਜਦ ਕਿਸੇ ਜਦੋਂ ਡ੍ਰੌਪ ਡਾਊਨ ਹੋ ਜਾਂਦਾ ਤੇ ਡਰੋਨ ਵੀ ਰਿਕਵਰ ਹੋ ਜਾਂਦਾ ਇੱਕ ਸਰ ਕਿਸੇ ਦੀ ਪੁਲਿਸ ਨਹੀਂ ਕਾਬੀ ਬਣੀਆਂ ਹੋਈਆਂ ਜੀ ਇਹ ਸਿਰੋ ਭਾਗੇ ਕਿਸੇ ਇੱਕ ਨਾਲ ਐਕਸਰਾਈਜ਼ ਗਿਆ ਨਹੀਂ ਅ ਬਟ ਇਹਦੀ ਗੱਲ ਜਿੰਦੀ ਕਿ ਕਿਦਾਂ ਕਿਦਾਂ ਨੈਕਸਸ ਬਣ ਜਾਂਦਾ ਹੈ ਜੀ ਤੁਹਾਨੂੰ ਕੋਈ ਗੱਲ ਸੁਣੀ ਸਾਹਮਣੇ ਹੈ ਕਿ ਆ ਉਸ ਪੇਸ਼ੈਂਟ ਨੂੰ ਕਿੰਨੀਆਂ ਬਦਲੀਆਂ ਕੀਤੀਆਂ ਜਿਹੜੀਆਂ ਜਰੂਰਤ ਲੱਗੀ ਤੁਹਾਨੂੰ ਕਿ ਆ ਇੱਕ ਸੀਟ ਤੇ ਬੈਠੇ ਸੀਗੇ ਉਹਨਾਂ ਨੂੰ ਦੂਸਰੀ ਜਗ੍ਹਾ ਕਰਨਾ ਚਾਹੀਦਾ ਕਿੰਨੀਆਂ ਬਦਲੀਆਂ ਸਾਡੀਆਂ ਸਾਡੀਆਂ ਬਦਲੀਆਂ ਚ ਕੋਈ ਅਜੇ ਨੈਕਸਸ ਕਾਰਨ ਕਰਕੇ ਬਦਲੀਆਂ ਨਹੀਂ ਹੋਈਆਂ ਇੱਕ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਗਵਰਨਮੈਂਟ ਤੋਂ ਹੋਮ ਡਿਪਾਰਟਮੈਂਟੋਂ ਨੂੰ ਪਾਲਿਸੀ ਆ ਉਸ ਪਾਲਿਸੀ ਦੀ ਜਿਨ੍ਹਾਂ ਨੂੰ ਓਵਰਟਾਈਮ ਹੋ ਗਿਆ ਸੀ ਇੱਕੋ ਥਾਂ ਤੇ ਬੈਠੇ ਨੂੰ ਸਮਾਉ ਹੋ ਗਿਆ ਸੀ ਉਹਨਾਂ ਦੀ ਸ਼ਿਫਟਿੰਗ ਕੀਤੀ ਆ ਕੋਈ ਨੈਕਸਸ ਵਾਲੀ ਨਹੀਂ ਕੋਈ ਗੱਲ ਨਹੀਂ ਹੋ ਗਿਆ ਕਿੰਨੀ ਦੀ ਸਰ ਸ਼ਿਫਟਿੰਗ ਕੀਤੀ ਸੀ ਕਿੰਨੇ ਬੰਦੇ ਆ ਬੰਦੀ ਹੋਏ ਨੇ ਜਿਹੜੇ ਇਸਤਾਨੇ ਆਂਗੇ ਪਰ ਦੇ ਕਮਿਸ਼ਨੇਟ ਦੇ ਵਿੱਚ ਗਰੀਬ 250 ਤੇ 300 ਦੇ ਦਰਮਿਆਨ ਜਿਹੜੀਆਂ ਬੰਦੀਆਂ ਨੇ ਸਰ ਕੱਲ ਦੀ ਤਿੰਨ ਕਰੋੜ ਦੀ ਲੋਟਰੀ ਹੋ ਗਈ ਉਸ ਕੋਈ ਸਰ ਅਪਡੇਟ ਆਈ ਨਹੀਂ ਉਹ ਤੁਸੀਂ ਵਰਕਆਊਟ ਕਰ ਰਹੇ ਆਂ ਵੀ ਹੋਪ ਅਸੀਂ ਜਲਦੀ ਕੋਈ ਕਾਮਯਾਬ ਹੁੰਦਾ ਜਿਹੜੀ ਸਰ ਮੈਂ ਬੰਦੀਆਂ ਵਾਲੇ ਸਵਾਲ ਪੁੱਛਣਾ ਉਹ ਚਲੋ ਭਾਵੇਂ ਇਸਨੇ ਕਿਹਾ ਕਿ ਕੋਈ ਸਹਿਮਤ ਨਹੀਂ ਹੁੰਦਾ ਜੇ ਤੁਹਾਡੇ ਕੋਲ ਕਿਸੇ ਪਾਸੋਂ ਤੌਰ ਤੇ ਆਇਆ ਕੋਈ ਸਰ ਨਹੀਂ ਮੈਂ ਨਾ ਹੋ ਜਾ ਕੋਈ ਕਈ ਜਗ੍ਹਾ ਤੁਸੀਂ ਕਈ ਨਹੀਂ ਕਹਿੰਦਾ ਸਿੱਖਿਆ ਕਿ ਕਿਸੇ ਨੇ ਕਿਹਾ ਕਿ ਮੈਂ ਸਰਵਿਸ ਨਹੀਂ ਰਹਿਣਾ ਚਾਹੁੰਦਾ ਇਸ ਤੋਂ ਵੀ ਗੱਲ ਤੋਂ ਅਜਿਹੀ ਕੋਈ ਗੱਲ ਨਹੀਂ ਜੇ ਕਿਸੇ ਦੀ ਕੋਈ ਮੈਡੀਕਲ ਕੋਈ ਫੈਮਿਲੀ ਕੋਈ ਹੋਰ ਕੋਈ ਉਨੀ ਕੀ ਕੋਈ ਸਮੱਸਿਆ ਹੁੰਦੀ ਆ ਪਹਿਲਾਂ ਤਾਂ ਅਸੀਂ ਆਪ ਹੀ ਦੇਖ ਕੇ ਕਨਸਿਡਰ ਕਰਦੇ ਆ ਜੇ ਫੇਰ ਵੀ ਕੋਈ ਹੁੰਦੀ ਆ ਕੋਈ ਰਿਟਾਇਰਮੈਂਟ ਦੇ ਨੇੜੇ ਹੁੰਦਾ 55 ਸਾਲ ਤੋਂ ਬਾਅਦ ਤੁਸੀਂ ਬਦਲੀ ਕਰਦੇ ਨਹੀਂ ਤੇ ਉਹਨਾਂ ਦੀ ਜਿੱਦਾਂ ਦੀ ਕੋਈ ਸਮੱਸਿਆ ਜੇ ਕੋਈ ਸਾਡੇ ਨੋਟੇ ਚ ਆਉਂਦੀ ਆ ਸਾਡਾ ਉਹ ਸਾਡਾ ਪਰਿਵਾਰ ਆ ਅਸੀਂ ਉਹਨਾਂ ਤੋਂ ਕੰਮ ਵੀ ਲੈਣਾ ਉਹਨਾਂ ਦਾ ਅਸੀਂ ਵੈਲਫੇਅਰ ਵੀ ਕਰਨਾ ਉਹਨਾਂ ਦੀ ਸਹੂਲਤ ਵੀ ਦੇਖਣੀ ਆ ਜੇ ਕੋਈ ਉਹਦਾ ਦੀ ਇਹ 30 30 35 35 ਸਾਲ ਤੱਕ ਦੀ ਉਮਰ ਹੈ। ਕੰਮ ਦੀ ਗੱਲ ਨਹੀਂ ਆ ਤੁਸੀਂ ਕਸ਼ਰਾਂ ਤਾਂ ਕਰਦੇ। ਇਹ ਨਾਰਮਲੀ ਮਤਲਬ ਵੈਲਡੀ ਆ ਹੁਣ ਕਤਲ ਦੇ ਵਿੱਚੋਂ ਭਗੌੜਾ ਪੀਓ ਹੋਣਾ ਉਹਨੇ ਕਿੱਥੇ ਟੇਕੇ ਕਿਤੇ ਕੰਮ ਤਾਂ ਕਰਨਾ ਨਹੀਂ ਹੁੰਦਾ। ਇਹਨਾਂ ਦੇ ਇਹੀ ਕੰਮ ਨੇ ਜਿਹੜੇ ਕਿ ਇਦਾਂ ਦੇ ਜਿਹੜੇ ਤਸਕਰੀ ਜਾਂ ਇਦਾਂ ਦੇ ਨਜਾਇਜ਼। ਸ਼ੋਟੀ ਦੇ ਤੋਂ ਉੱਪਰ ਗਏ ਜਾਂ ਇਹ ਇਹ ਇਨਫੋਰਮੇਸ਼ਨ ਬੇਸ ਦੀ ਇਨਫੋਰਮੇਸ਼ਨ ਹੈ ਪ੍ਰਾਪਰਟੀ ਦੇ ਤਰ੍ਹਾਂ ਘਰਾਂ ਬਾਰੇ ਸਭ ਨਾਲ ਲੱਗਦੀ ਹੈ ਉਹ ਠੀਕ ਨਹੀਂ ਕਿ ਬਹੁਤੇ ਐਡੇ ਨਹੀਂ ਹੈਗੇ ਪਰ ਇਹਨਾਂ ਦੀ ਜੇ ਅਸੀਂ ਵਰਕਆਊਟ ਕਰਦੇ ਹਾਂ ਇਹਨਾਂ ਦੀ ਕੋਈ ਵੀ ਪ੍ਰਾਪਰਟੀ ਆ ਜੇ ਕੋਈ ਇਹਨਾਂ ਨੇ ਨਸ਼ੇ ਆਦਿ ਜਾਂ ਕੋਈ ਪ੍ਰਾਪਰਟੀ ਬਣਾਈ ਹੋਵੇਗੀ ਡਰਗ ਮੰਦੀ ਨਾਲ ਪ੍ਰਾਪਰਟੀ ਬਣਾਈ ਹੋਵੇਗੀ ਉਹਨੂੰ ਅਸੀਂ ਸੈਪਰੇਟ ਕੇਸ ਕਰਕੇ ਉਹਨਾਂ ਨੂੰ ਜ਼ਬਤ ਕਰਾਉਣ ਲਈ ਅਸੀਂ ਆਪਣਾ ਜਿਹੜਾ ਕੇਸ ਹੈਗਾ ਹੈ ਕਿ ਦੱਸ ਦਈਏ ਸ਼ੇਅਰ ਕਰ ਦਈਏ ਕਿੰਨੇ ਕੇਸ ਨੇ ਜਿਨ੍ਹਾਂ ਨੇ ਕੋਈ ਪ੍ਰਾਪਰਟੀ ਖਰੀਦੀ ਇਸ ਇਹਨਾਂ ਦੇ ਕਰ ਲੱਗਦਾ ਹੈ ਕਿ ਕੀ ਕੀ ਕਰਦੀ ਹੈ ਲੱਗਦੀ ਮੁਝਾ ਇਹ ਅੰਡਰ ਪ੍ਰੋਸੈਸ ਨੇ ਉਹ ਉਹ ਕੁਝ ਅੰਡਰ ਪ੍ਰੋਸੈਸ ਨੇ ਕੁਝ ਅਸੀਂ ਪ੍ਰੋਪਰਟੀ ਇਡੈਂਟੀਫਾਈ ਕਰ ਰਹੇ ਆ ਤੇ ਰੈਵਨਿਊ ਡਿਪਾਰਟਮੈਂਟ ਨੂੰ ਹਦਾਇਤ ਹੋਈ ਹੈ ਵੀ ਜੇ ਜਿਹੜੀ ਕੋਈ ਪੁਲਿਸ ਆ ਕੋਈ ਡਿਮਾਂਡ ਰਿਕੁਆਇਰਮੈਂਟ ਹੁੰਦੀ ਆ ਪ੍ਰੋਪਰਟੀ ਇਡੈਂਟੀਫਾਈ ਕਰਨ ਲਈ ਉਹਨਾਂ ਨੂੰ ਟਾਈਮਲੀ ਰਿਕਾਰਡ ਦੇਵੇ ਥੋੜਾ ਲੰਬਾ ਪ੍ਰੋਸੈਸ ਹੁੰਦਾ ਹੈ ਕੇਸ ਸਿਆਰ ਕਰਨਾ ਪ੍ਰੋਪਰਟੀ ਦੀ ਆਥੈਂਟੀਸਿਟੀ ਐਸਟੈਬਿਸ਼ ਕਰਨਾ ਜੇ ਮੁਖੀ ਸਾਹਿਬ ਆਇਸੇ ਕਿ ਕਾਹਦੇ ਨਾਲ ਪਤਾ ਸੋਧਣਾ ਲੱਗਦਾ ਕਿ ਪਰ ਪਿਆ ਜਿਸਾਨ ਆਪਾਂ ਕੋਲ ਪੂਰਾ ਇੰਡਾਇਰਕਟ ਸਕੀਮ ਦੀ ਇਹ ਮੇਰਾ ਪੰਜਾਂ ਦੀ ਬਾਤ ਦੇਖੋ ਜਦੋਂ ਵੀ ਅਸੀਂ ਕੋਈ ਅਜੇ آپریشن ਕਰਦੇ ਆ ਉਹਨਾਂ ਦਾ ਡੈਫੀਨਿਟਲੀ ਦੋ ਤਰ੍ਹਾਂ ਦੇ ਪ੍ਰਭਾਵ ਹੁੰਦੇ ਨੇ ਇੱਕ ਤਾਂ ਡੈਟਰੈਂਸ ਹੁੰਦੀ ਆ ਡਰ ਹੁੰਦਾ ਜਿਹੜੇ ਪਹਿਲਾਂ ਕ੍ਰਾਈਮ 'ਚ ਲੱਗੇ ਨੇ ਉਹਨਾਂ ਲਈ ਡਰ ਪੈਦਾ ਹੁੰਦਾ ਦੂਜਾ ਇੱਕ ਅਵੇਅਰਨੈਸ ਹੁੰਦੀ ਆ ਜਿਹੜੇ ਕੋਈ ਬੰਦੇ ਬਾਰਡਰ ਲਾਈਨ ਤੇ ਹੁੰਦੇ ਨੇ ਉਹ ਉਸ ਵਜ੍ਹਾ ਕਰਕੇ ਇਸ ਕੰਮ ਤੋਂ ਵੀ ਇਹ ਕੰਮ ਆ ਜਿਹੜਾ ਗਲਤ ਹੈਗਾ ਇੱਕ ਤਰ੍ਹਾਂ ਦੀ ਉਹਦੀ ਅਵੇਅਰਨੈਸ ਕੰਬਾਈਨ ਹੋ ਜਾਂਦੀ ਆ ਉਹ ਉਸ ਤੋਂ ਗੁਰੇਜ਼ ਕਰਦੇ ਨੇ ਜਿਹੜੇ ਬਾਰਡਰ ਲਾਈਨ ਤੇ ਹੁੰਦੇ ਨੇ ਪਲੱਸ ਜਿਹੜੇ ਕੋਈ ਨਵੇਂ ਬੱਚੇ ਨੇ ਨਵੇਂ ਯੰਗ ਹੋਰ ਪਨੀਰੀ ਆ ਉਹਨਾਂ ਨੂੰ ਪਤਾ ਹੁੰਦਾ ਵੀ ਇਹ ਜਿਹੜੇ ਤਸਕਰਾਂ ਆਂ ਦਾ ਜਿਹੜਾ ਇਦਾਂ ਦਾ ਨਸ਼ਾ ਦਸਤੀ ਦਾ ਕੰਮ ਕਰਦੇ ਨੇ ਉਹਨਾਂ ਦੇ ਇਹ ਹਾਲਾਤ ਹੁੰਦੇ ਨੇ ਉਹ ਡੈਫੀਨਿਟਲੀ ਉਹਨਾਂ ਲਈ ਵੀ ਇੱਕ ਤਰ੍ਹਾਂ ਦੀ ਵਾਰਨਿੰਗ ਆ ਉਹ ਆਪਦੇ ਆਪ ਨੂੰ ਸੁਚੇਤ ਰਹਿੰਦੇ ਨੇ ਪੇਰੈਂਟਸ ਆ ਸਮਾਜ ਆ ਉਹਨਾਂ ਨੂੰ ਹੀ ਪਤਾ ਲੱਗਦਾ ਉਹ ਵੀ ਇੱਕ ਤਰ੍ਹਾਂ ਦੀ ਅਵੇਰਨੈਸ ਕੈਂਪੇਨ ਦਾ ਵੀ ਕੰਮ ਕਰਦੇ ਨੇ ਡੈਟ੍ਰੈਸ ਵੀ ਹੁੰਦੀ ਆ ਜਿਹੜੇ ਮੌਕੇ ਤੇ ਅਸੀਂ ਪੁਆਇੰਟ ਆਫ ਸੇਲ ਤੋਂ ਰਿਕਵਰੀਆਂ ਕਰ ਲੈਨੇ ਆ ਉਹ ਸਾਡੇ ਲਈ ਇੱਕ ਤਰ੍ਹਾਂ ਦਾ ਮੌਕੇ ਦੀ ਪ੍ਰਾਪਤੀ ਵੀ ਹੈ ਕਿ ਲੋਕ ਤੁਹਾਡੇ ਨਾਲ ਫੋਟੋ ਕਰਦੇ ਨੇ ਕਿ ਹਾਂ ਸਾਡੇ ਰਿਸਪੌਂਸ ਹੋ ਗਿਆ ਬੰਦੇ ਨਾਲ ਹਾਂਜੀ ਬਹੁਤ ਬਹੁਤ ਵਧੀਆ ਬਹੁਤ ਵਧੀਆ ਰਿਸਪੌਂਸ ਆ ਬਹੁਤ ਵਧੀਆ ਸਾਡਾ ਉਹਨਾਂ ਦੇ ਨਾਲ ਤਾਲਮੇਲ ਹੈਗਾ ਇਸ ਤਾਲਮੇਲ ਦੇ ਸਿੱਟੇ ਵਜੋਂ 10 ਤਰੀਕ ਤੋਂ ਲੈ ਕੇ 27 ਤਰੀਕ ਤੱਕ ਅਸੀਂ 51 ਕੇਸ ਰਜਿਸਟਰ ਕੀਤੇ ਨੇ ਜਿਨ੍ਹਾਂ ਦੇ 76 ਜਿਹੜੇ ਬੰਦੇ 76 ਬੰਦੇ ਅਰੈਸਟ ਹੋਏ ਨੇ ਜਿਹੜੇ ਕਿ ਡਰੱਗਜ਼ ਦਾ ਕੰਮ ਕਰਦੇ ਨੇ ਤੇ ਹੁਣ ਤੱਕ ਇਹ 9 ਕਿਲੋ ਆ 5 ਕਿਲੋ ਹੋਰ ਸਾਡੀ ਕਰੀਬ ਕਰੀਬ 17 ਦਿਨਾਂ ਦੇ ਵਿੱਚ 14 ਕਿਲੋ ਜਿਹੜੀ ਰਿਕਵਰੀ ਹੋ ਗਈ ਆ ਮੋਰ ਥੈਨ ਮਤਲਬ 0.75 ਕੇਜੀ ਪਰ ਡੇ ਦੀ ਰਿਕਵਰੀ ਆ ਇਹਦਾ ਇਹਦਾ ਇਹੀ ਕਾਰਨ ਆ ਵੀ ਸਾਨੂੰ ਲੋਕਾਂ ਦਾ ਨਾਲ ਸਹਿਯੋਗ ਪ੍ਰਾਪਤ ਆ ਲੋਕ ਇਨਫੋਰਮੇਸ਼ਨ ਦਿੰਦੇ ਨੇ ਅਸੀਂ ਉਹਨਾਂ ਦੀ ਇਨਫੋਰਮੇਸ਼ਨ ਤੇ ਐਕਟ ਪਾਉਣ ਕਰਦੇ ਆ ਜਿਸੀ ਵੀ ਲੱਗਦੀ ਹੈ ਵਰਕ ਨਹੀਂ ਕਰਦੇ ਤੇ ਫਿਰ ਚੁਣੌਤੀਹੋਣਾਂ ਦੀ ਗੱਲ ਹੋ ਜੇ ਉਹਦੀ ਡਾਟਾ ਲੈ ਲੈਣੇ ਆ ਚੈੱਕ ਕਰ ਲੈਣੇ ਜਿਹੜੇ ਕੋਈ ਇਦਾਂ ਦੇ ਹੋਣਗੇ ਨਾਨ ਵਰਕਿੰਗ ਹੋਣਗੇ ਸੀਸੀਟੀਵੀ ਤੁਸੀਂ ਉਹਨਾਂ ਨੂੰ ਚਲਾਉਣ ਲਈ ਸੰਪਰਕ ਕਰਾਂਗੇ ਸੁਰਟੀ ਦੇ ਨਾਲ ਸਾਡੀ ਹਮੇਸ਼ਾ ਹੀ ਕੰਟੀਨਿਊਸ ਵਾਚ ਰਹਿੰਦੀ ਆ ਅਸੀਂ ਹਰ ਚੀਜ਼ ਨੂੰ ਡਰਾਈਵ ਨਹੀਂ ਜਦੋਂ ਵੀ ਜਿੱਥੋਂ ਦੀ ਕਿਸ ਤਰ੍ਹਾਂ ਦੀ ਕੋਈ ਨੋਟਿਸ ਆਉਂਦੀ ਆ ਕੋਈ ਕੋਈ ਕ੍ਰਾਈਮ ਕੋਈ ਕਿਸੇ ਕਿਸਮ ਦਾ ਕਮਿਟ ਹੁੰਦਾ ਜਾਂ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਆ ਸਾਡੀ ਜਿਹੜੀ ਵੈਪਨਸ ਦੇ ਆ ਜਿਹੜੇ ਭਾਵੇਂ ਇਲੀਗਲ ਵੈਪਨਸ ਨੇ ਜਾਂ ਕੋਈ ਮਿਸੂਜ਼ ਆਫ ਵੈਪਨ ਦਾ ਸਾਡੀ ਹਮੇਸ਼ਾ ਉਹ ਤੇ ਨਜ਼ਰਸਾਨੀ ਰਹਿੰਦੀ ਆ ਸੱਚੇ ਤਾਂ ਯੂਪੀ ਦੇ ਵੈਪਨ ਆ ਉਹਨਾਂ ਦੇ ਨਾਲ ਹਜੇ ਵੀ ਇੰਸਟਾਗ੍ਰਾਮ ਤੇ ਕੋਈ ਫੋਟੋ ਆ ਬਾਏ ਨੂੰ ਆਉਂਦੀ ਆ ਉਹਨਾਂ ਦੀ ਫੋਟੋ ਨਹੀਂ ਕਰਦੇ ਜੋ ਵੀ ਸਾਡੇ ਕੋਲੇ ਹੁੰਦਾਗਾ ਜੋ ਸਾਡੇ ਕੋਲੇ ਇਨਫੋਰਮੇਸ਼ਨ ਆਉਂਦੀ ਆ ਉਹਨੂੰ ਅਸੀਂ ਵੈਰੀਫਾਈ ਕਰਦੇ ਆ ਕਈ ਇੰਸਟਾਗ੍ਰਾਮ ਤੇ ਨਾਰਮਲੀ ਪੁਰਾਣੀਆਂ 2 2 3 3 4 4 ਸਾਰਾ ਪੁਰਾਣੀਆਂ ਫੋਟੋਆਂ ਭੇਜ ਦਿੰਦੇ ਨੇ ਉਹ ਦੁਆਰਾ ਵਾਇਰਲ ਕਰ ਦਿੰਦੇ ਨੇ ਉਹਨਾਂ ਦਾ ਨਹੀਂ ਜਦੋਂ ਤੋਂ ਕਰੀਬ ਸਾਲ ਡੇਢ ਸਾਲ ਤੋਂ ਜਿਹੜੀ ਵੀ ਕੋਈ ਜਆ ਫਰੈਸ਼ ਹੁੰਦੀ ਆ ਉਹਦੇ ਅਸੀਂ ਡੈਫੀਨਿਟਲੀ ਵਰਕ ਕਰਦੇ ਆ ਬਿਲਕੁਲ ਠੀਕ ਆ ਜਿਹੜਾ ਵੀ ਕੰਮ ਹੈ ਉਹਨੂੰ ਨੇਪਰੇ ਚਾੜਨ ਲਈ ਸਮਾਜ ਦਾ ਸਹਿਯੋਗ ਬਹੁਤ ਜ਼ਰੂਰੀ ਆ ਜਿੰਨਾ ਚਿਰ ਸਮਾਜ ਦੀ ਚੇਤਨਾ ਪੈਦਾ ਨਹੀਂ ਹੁੰਦੀ ਵੀ ਇਹ ਸਾਡੇ ਲਈ ਇੱਕ ਸਮਾਜ ਦੇ ਲਈ ਨੁਕਸਾਨਦਈ ਚੀਜ਼ ਆ ਸਾਡੇ ਪਰਿਵਾਰਾਂ ਲਈ ਸਾਡੇ ਬੱਚਿਆਂ ਲਈ ਸਾਡੇ ਸੂਬੇ ਲਈ ਸਾਡੇ ਸ਼ਹਿਰ ਲਈ ਇਹ ਗਲਤ ਚੀਜ਼ ਆ ਜਿੰਨਾ ਚਿਰ ਸਮਾਜ ਇਹਨਾਂ ਚੀਜ਼ਾਂ ਦੇ ਵਿਰੁੱਧ ਖੜਾ ਹੋ ਕੇ ਐਡਮਿਨਿਸਟ੍ਰੇਸ਼ਨ ਦੇ ਨਾਲ ਸਾਥ ਦੇ ਕੇ ਕੰਮ ਨਹੀਂ ਕਰਦਾ ਇਕੱਲਾ ਐਡਮਿਨਿਸਟ੍ਰੇਸ਼ਨ ਵੱਲੋਂ ਇਹ ਆ ਜਿਹੜਾ ਇਕੱਲਾ ਕੰਮ ਕਰ ਸਕਣਾ ਪੋਸੀਬਲ ਨਹੀਂ ਹੁੰਦਾ ਅਸੀਂ ਇਹੀ ਅਪੀਲ ਕਰਦੇ ਆ ਸਮਾਜ ਵਾਸੀਆਂ ਨੂੰ ਵੀ ਜਿੱਥੇ ਵੀ ਕੋਈ ਜਏ ਨਸ਼ੇ ਤਸਕਰ ਨੇ ਜਿਹੜੇ ਕੋਈ ਜਏ ਕੰਮ ਕਰਦੇ ਨੇ ਉਹਨਾਂ ਦੀ ਕੋਈ ਵੀ ਸੂਚਨਾ ਜੇ ਸਾਨੂੰ ਦੇਵੋਗੇ ਸਾਡੇ ਅਸੀਂ ਉਹਨਾਂ ਨੂੰ ਡੈਫੀਨਿਟਲੀ ਹੈ ਜਿਹੜਾ ਇਮੀਡੀਏਟਲੀ ਉਹਨਾਂ ਤੇ ਐਕਟ ਪਾਉਣ ਕਰਕੇ ਉਹਨਾਂ ਦੇ ਕਾਰਵਾਈ ਕਰਾਂਗੇ